ਤੇ ਮਿਊਜ਼ਿਕਮ ਤੁਹਾਡੇ ਲਈ ਕਿੱਥੇ ਜਾ ਕੇ ਉਹ ਜੋੜਦਾ ਆਇਆ ਸ਼ੁਰੂ ਹੁੰਦਾ ਹੈ ਜਿੱਥੋਂ ਸ਼ੁਰੂ ਹੁੰਦਾ ਉੱਥੇ ਖਤਮ ਹੁੰਦਾ ਹੈ ਉਹੀ ਧੁਰਾ ਹੈ ਉਹੀ ਖਤਮ ਹੈ ਉਥੋਂ ਹੀ ਸ਼ੁਰੂ ਉੱਥੇ ਖਤਮ ਉਹਦੇ ਵਿੱਚ ਜੋ ਕੁਝ ਵੀ ਆ ਉਹੀ ਹੈ ਜਿੱਥੋਂ ਸ਼ੁਰੂ ਹੋ ਰਿਹਾ ਜਿੱਥੇ ਖਤਮ ਹੋ ਰਿਹਾ ਉਹ ਇੱਕ ਓਕਾਰ ਉਹੀ ਹੈ ਤੁਹਾਡੇ ਲਈ ਨਾਨ ਡੁਆਲਿਟੀ ਅਰਥ ਵਿਤਿਏ ਸਾਰਿਆਂ ਦੇ ਵਿੱਚ ਪ੍ਰਮਾਤਮਾ ਦੇ ਦਰਸ਼ਨ ਕਰਨੇ ਸਭ ਗੋਬਿੰਦ ਹੈ ਸਭ ਗੋਬਿੰਦ ਹੈ ਹੁਣ ਤੁਸੀਂ ਸੋ ਕਾਲਡ ਆਡੀਅੰਸ ਦੇ ਸਾਹਮਣੇ ਹੋ ਪਰ ਸਾਰੇ ਦੇ ਵਿੱਚ ਉਹ ਬਰਾਜ ਨੂੰ ਉਹੀ ਹੈ ਉਹੀ ਆਪ ਹੀ ਉਹ ਗਾ ਰਿਹਾ ਹੈ ਆਪ ਹੀ ਉਹ ਸੁਣ ਰਹਾ ਹੈ ਆਪ ਹੀ ਉਹ ਦੇਖ ਰਿਹਾ ਹੈ ਆਪ ਹੀ ਦਿਖਾ ਰਿਹਾ ਹੈ ਉਹਦੀ ਮौज ਹੈ ਜੇ ਉਹਦੀ ਮौज ਨਹੀਂ ਤਾਂ ਫਿਰ ਕੋਈ ਵੀ ਨਹੀਂ ਦੇਖਣਾ ਹੋਗਾ ਉਹਦੀ ਮਰਜ਼ੀ ਹੈ ਬੰਦੇ ਨੂੰ ਲੱਗਦਾ ਕਿ ਵੀ ਮੈਨੂੰ ਇੰਨੇ ਬੰਦੇ ਦੇਖਣ ਆ ਰਹੇ ਜਾਂ ਅਸੀਂ ਕਿਸੇ ਨੂੰ ਦੇਖਣ ਜਾ ਰਹੇ ਹਾਂ ਜਦੋਂ ਉਹ ਜਦੋਂ ਉਹਦਾ ਇਸ਼ਾਰਾ ਹੋ ਜਾਂਦਾ ਉਹ ਲੋਕ ਦੇਖਣ ਪਹੁੰਚ ਜਾਂਦੇ ਆ ਜਦੋਂ ਇਸ਼ਾਰਾ ਉਹਦਾ ਬੰਦ ਹੋ ਜਾਂਦਾ ਵੀ ਨਹੀਂ ਉਹਦੇ ਨਹੀਂ ਆਉਂਦੇ ਫਿਰ ਉਹੀ ਹੈ ਜਿਹੜਾ ਦ the child in you ਜਿਹੜਾ ਅੰਦਰ ਤੁਹਾਡੇ ਦਰਜੀਤ ਜਿਹਨੇ ਇਹ ਜਰਨੀ ਹੁਣ ਤੱਕ ਬਣਾਈ ਆ ਉਹਦੀ ਸਪਿਰਚੁਅਲਿਟੀ ਉਹਦਾ ਹੁਕਮ ਉਹਨੇ ਜੋ ਮਹਿਸੂਸ ਕੀਤਾ ਤੇ ਹੁਣ ਜੋ ਤੁਸੀਂ ਮਹਿਸੂਸ ਕਰ ਰਹੇ ਹੋ ਕਿੱਦਾਂ ਤੁਹਾਨੂੰ ਫੀਲ ਹੋ ਰਿਹਾ ਲਾਈਕ ਇੰਨੀ ਤੁਹਾਡੀ ਜਰਨੀ ਜਿਹੜੀ ਹੋਈ ਆ ਹੁਣ ਉਹ 200 ਵਿੱਚ ਮਰ ਗਿਆ ਜਿਹਨੂੰ ਮੈਂ ਜਾਣਦਾ ਸੀ ਉਹ ਮਰ ਗਿਆ 200 ਵਿੱਚ ਹੁਣ ਉਹੀ ਹੈ ਇਹ ਜਿਹੜੀ ਫੀਲਿੰਗ ਆ ਤੁਸੀਂ ਹਮੇਸ਼ਾ ਆਪਣੇ ਆਪ ਅੰਦਰ ਇਹਨੂੰ ਤਾਜ਼ਾ ਰੱਖਦੇ ਹੋ ਜਿਹੜੀ ਮਤਲਬ ਕਿ ਮੈਂ ਤੇ ਤੂੰ ਇੱਕ ਹੀ ਆ ਮਤਲਬ ਜੋ ਮੈਂ ਬਾਹਰ ਦੇਖ ਰਿਹਾ ਜੋ ਅੰਦਰ ਹੋ ਰਿਹਾ ਇੱਕ ਹੀ ਆ ਪੜਦਾ ਖੁੱਲ ਗਿਆ ਹਾਂਜੀ ਹਾਂਜੀ ਹਾਂ ਪਰ ਇਹ ਜਦੋਂ ਤੁਸੀਂ ਦੁਨੀਆ 'ਚ ਹੈਗੇ ਆ ਜਾਂ ਇਸ ਤੁਸੀਂ ਹਿਊਮਨ ਫਾਰਮ 'ਚ ਹੈਗੇ ਆ ਇਸ ਬੋਡੀ 'ਚ ਜਦੋਂ ਤੱਕ ਮੈਂ ਇਸ ਬੋਡੀ 'ਚ ਹੈਗਾ ਹ 24 ਰੱਖਣਾ ਤਾਂ ਬਹੁਤ ਟਫ ਹੈ ਸ਼ਾਇਦ ਉਹ ਅਵਸਥਾ ਵੀ ਕਦੇ 24 ਵਾਲੀ ਵੀ ਮਿਹਰ ਕਰਨਗੇ ਕਿਰਪਾ ਪਰ 24 ਆਵਰਸ ਦੇ ਵਿੱਚ ਆਬਵੀਅਸਲੀ ਬਹੁਤ ਸਾਰੀਆਂ ਗਲਤੀਆਂ ਹੁੰਨੀਆਂ ਤੇ ਫਿਰ ਮਹਿਸੂਸ ਹੁੰਦਾ ਕਿ ਇੱਥੇ ਹੁਣ ਤੂੰ ਮੈਂ ਆ ਪਰ ਤੂੰ ਹੈ ਨਹੀਂਗਾ ਤੂੰ ਜ਼ੀਰੋ ਆ ਜੇ ਜ਼ੀਰੋ ਆ ਤਾਂ ਫਿਰ ਤੈਨੂੰ ਫਰਕ ਨਹੀਂ ਪੈਣਾ ਚਾਹੀਦਾ ਤੈਨੂੰ ਕੋਈ ਬੁਰਾ ਬੋਲ ਰਿਹਾ ਕੋਈ ਚੰਗਾ ਬੋਲ ਰਿਹਾ ਕੋਈ ਗਾਲ ਕੱਢ ਰਿਹਾ ਕੋਈ ਸਲਾਹ ਰਿਹਾ ਤੇ ਉਹ ਫਿਰ ਫਰਕ ਪੈਣਾ ਨਹੀਂ ਚਾਹੀਦਾ ਜੇ ਉਹ ਹੀ ਆ ਆਪ ਹੀ ਤਾਂ ਬੋਲ ਰਿਹਾ ਜੇ ਗਾਲਾਂ ਕੱਢ ਰਿਹਾ ਤਾਂ ਵੀ ਆਪ ਜੇ ਚੰਗਾ ਬੋਲ ਰਿਹਾ ਤਾਂ ਵੀ ਆਪ ਬਸ ਉਹ ਦੇਖਦਾ ਵੀ ਬੰਦਾ ਕਿੱਥੇ ਖੜਾ ਹੈ ਤੇ ਉਹ ਗਲਤੀਆਂ ਜ਼ਰੂਰ ਹੋ ਰਹੀਆਂ ਆ ਤੇ ਮੈਂ ਸ਼ੁਕਰ ਆ ਮਹਾਰਾਜ ਦਾ ਕਿ ਟਾਈਮ ਘਟ ਗਿਆ ਪਹਿਲਾਂ ਸ਼ਾਇਦ ਲੇਟ ਪਤਾ ਲੱਗਦਾ ਹੋਊਗਾ ਹੁਣ ਅਹਿਸਾਸ ਤਾਂ ਹੋ ਜਾਂਦਾ ਕਿ ਮੈਂ ਇੱਥੇ ਗਲਤ ਆ ਹੁਣ ਮੈਂ ਆ ਗਈ ਇੱਥੇ ਹਾਂ ਅਹਿਸਾਸ ਤੇ ਹੋ ਜਾਂਦਾ ਫਿਰ ਫਿਰ ਕੁਝ ਕਰਦੀ ਆ ਮਾਫੀ ਮੰਗੀ ਦੀ ਆ ਮਹਾਰਾਜ ਮਾਫ ਕਰ ਦਿਓ ਫਿਰ ਸਟਾਰਟ ਬੱਚੇਤੀ ਸਾਕਸ਼ੀ ਹੋ ਜਾਂਦਾ ਬੰਦਾ ਉਹ ਹੁਣ ਹੁਣ ਛੇਤੀ ਹੋਣ ਲੱਗ ਪਿਆ ਪਹਿਲਾਂ ਸ਼ਾਇਦ ਮੁੰਲਾ ਨੂੰ ਥੋੜਾ ਟਾਈਮ ਲੱਗਦਾ ਸੀ ਪਤਾ ਤਾਂ ਪਹਿਲਾਂ ਵੀ ਲੱਗਦਾ ਸੀ ਰਾਤ ਤੱਕ ਤਾਂ ਪਤਾ ਲੱਗ ਹੀ ਜਾਂਦਾ ਸੀ ਸਵੇਰ ਤੋਂ ਸ਼ਾਮ ਤੱਕ ਪਰ ਹੁਣ ਜਿਹੜੀ ਉਹਦੀ ਟਾਈਮ ਬਹੁਤ ਘਟ ਗਿਆ ਹੁਣ ਛੇਤੀ ਪਤਾ ਲੱਗ ਜਾਂਦਾ ਹੁਣ ਸੈਕਿੰਡਸ ਚ ਪਤਾ ਲੱਗ ਜਾਂਦਾ ਕਿ ਸ਼ੁਕਰ ਹੈ ਮਹਾਰਾਜ ਦਾ ਉਹਦੀ ਮਰਜ਼ੀ ਹੈ ਜੇ ਪਤਾ ਲੱਗ ਰਿਹਾ ਜਦੋਂ ਉਹਦੀ ਮਰਜ਼ੀ ਨਾ ਹੋਈ ਫਿਰ ਹੋ ਸਕਦਾ ਸਾਲਾਂ ਨਾਲ ਪਤਾ ਲੱਗੇ ਫਿਰ ਬੰਦਾ ਭਟਕਣ ਲੱਗੇ ਤਾਂ ਭਟਕ ਵੀ ਜਾਂਦਾ ਬੰਦਾ ਹਾਂਜੀ ਇੱਕ ਵਾਰ ਅਸੀਂ ਕਵਾਲੀ ਸੁਣ ਰਹੇ ਸੀ ਉਹਦੇ ਚ ਅਨਹਦਨਾਦ ਦੀ ਗੱਲ ਹੋ ਰਹੀ ਸੀ ਹਨਾ ਅਨਹਦ ਬਾਜਾ ਵੱਜੇ ਹਨਾ ਦਾ ਹੂੰ ਤਾਡੇ ਲਈ ਅਨਹਦ ਕੀ ਆ ਐਜ਼ ਅ 뮤జిਸ਼ੀਅਨ ਯੂ نو ਗੁਰੂ ਨਾਨਕ ਦੇਵ ਜੀ ਲਈ ਵੀ ਅਨਹਦ ਨਾਦ ਸੁਣਨਾ ਹਨਾ ਤੇ ਤੁਹਾਡੇ ਲਈ ਅਨਹਦ ਕੀ ਆ ਹੱਦ ਕੀ ਆ ਤੇ ਅਨਹਦ ਕੀ ਆ ਤੁਹਾਡੇ ਲਈ ਇਹ ਕੰਟਰੋਵਰਸ਼ਲ ਹੋ ਜਾਣਾ ਇਹਦਾ ਜਵਾਬ ਹੈ ਇਹਦਾ ਜਵਾਬ ਕੰਟਰੋਵਰਸ਼ਲ ਹੋ ਜਾਣਾ ਕਿਉਂਕਿ ਬਹੁਤ ਸਾਰੇ ਬੰਦੇ ਰੈਡੀ ਆ ਸੁਣਨ ਲਈ ਬਹੁਤ ਸਾਰੇ ਬੰਦਿਆਂ ਨੇ ਇੱਕ ਆਪਣਾ ਪਰਸਪੈਕਟਿਵ ਬਣਾਇਆ ਕਿ ਇਹ ਅਨਹਦ ਨਾਦ ਹੈ ਉਹਨਾਂ ਦੇ ਲਈ ਉਸ ਚੀਜ਼ ਨੂੰ ਤੋੜਨਾ ਬਹੁਤ ਮੁਸ਼ਕਿਲ ਹੈ ਸੋ ਮੈਂ ਕਿਸੇ ਨੂੰ ਹਰਟ ਨਹੀਂ ਕਰਨਾ ਚਾਹੁੰਦਾ ਮੈਂ ਚਾਹੁੰਨਾ ਕਿ ਮਾਰਾ ਹੀ ਕਿਰਪਾ ਕਰਨਾ ਸਾਰਿਆਂ ਨੂੰ ਸੁਣੇ। ਹਾਂਜੀ। ਲਾਸਟ ਕੁਐਸਚਨ ਹੀ ਆ ਮਤਲਬ ਇਹ ਤੁਸੀਂ ਥੋੜਾ ਹੋਰ ਇਹਨੂੰ ਡੀਪ ਚ ਦੱਸ ਸਕਦੇ ਆ। ਸ਼ੋਨਿਆ ਅਵਸਥਾ ਕੀ ਹੈ ਤੁਹਾਡੇ ਲਈ? ਤੁਸੀਂ ਮਤਲਬ ਸ਼ੋਨਿਆ ਤੁਸੀਂ ਸ਼ੋਨਿਆ ਤੇ ਜਾ ਕੇ ਲਾਈਕ ਵਿਦਰ ਇਨ ਯੋਰself ਆਪਣੇ ਆਪ ਤੇ ਜਾ ਕੇ ਉਹ ਉਹ ਹਾਊ ਡੂ ਯੂ ਫੀਲ ਰਾਈਟ ਨਾਉ ਇਨਸਾਈਡ ਯੂ? ਟਰਾਈ ਮੈਂ ਕਰਦਾ। ਪਰ 100% ਜਦੋਂ ਯੋਗਾ ਕਰਦਾ ਉਹ ਸ਼ੋਨਿਆ ਹੁੰਦਾ। ਫਿਰ ਵੀ ਕਈ ਵਾਰੀ ਕੋਈ ਵਿਚਾਰ ਆਉਂਦਾ। ਤੇ ਪਰ ਬਹੁਤ ਟਾਈਮ ਬੈਸਟ ਟਾਈਮ ਹੁੰਦਾ ਜਦੋਂ ਮੈਂ ਯੋਗਾ ਕਰ ਰਿਹਾ ਹੁੰਦਾ ਹੱਠ ਯੋਗਾ ਯੋਗਾ ਯੋਗ ਪਹਿਲਾਂ ਕਹਿੰਦੇ ਸੀ ਤੇ ਮੈਡੀਟੇਸ਼ਨ ਮੇਰੇ ਲਈ ਸਭ ਇੱਕੋ ਹੀ ਹੈ ਜਦੋਂ ਕਲੀਅਰ ਹੁੰਦੀ ਹੈ ਚੀਜ਼ ਜਦੋਂ એનર્ਜੀ ਕਲੀਅਰ ਹੁੰਦੀ ਹੈ ਫਿਰ ਧਿਆਨ ਆਪਣੇ ਆਪ ਜੁੜ ਜਾਂਦਾ ਔਰ ਮੈਨੂੰ ਲੱਗਦਾ ਕਿ ਧਿਆਨ ਸਿਰਫ ਉਦੋਂ ਨਹੀਂ ਜੁੜਦਾ ਕਿ ਜਦੋਂ ਤੁਸੀਂ ਧਿਆਨ ਕਰਨ ਲਈ ਬਹਿ ਗਏ ਜਦੋਂ ਤੁਸੀਂ ਜਿਮ ਚ ਜਾਂਦੇ ਆ ਬਾਡੀ ਜਿਮ ਚ ਨਹੀਂ ਬਣਦੀ ਬਾਡੀ ਬਣਦੀ ਆ ਤੁਹਾਡੇ ਸਾਰੇ ਦਿਨ ਦੇ ਡਿਸਪਲਿਨ ਨਾਲ ਧਿਆਨ ਤੁਹਾਡਾ ਬਹਿ ਕੇ ਨਹੀਂ ਜੁੜਨਾ ਧਿਆਨ ਤੁਹਾਡੇ ਡਿਸਪਲਿਨ ਨਾਲ ਜੁੜਨਾ ਜਦੋਂ ਤੁਸੀਂ ਦੁਨੀਆ ਨਾਲ ਵਿਚਰ ਰਹੇ ਸਾਰੇ ਦਿਨ ਚ ਸੋ ਉਹ ਕਾਊਂਟ ਹੋਣਾ ਜਦੋਂ ਤੁਸੀਂ ਬਹਿਣਾ ਫਿਰ ਪਤਾ ਵੀ ਨਹੀਂ ਲੱਗਣਾ ਤੁਹਾਡਾ ਧਿਆਨ ਕਦੋਂ ਜੁੜ ਜਾਣਾ ਪਤਾ ਨਹੀਂ ਲੱਗਣਾ ਉਹਨੇ ਕਦੋਂ ਕਿਰਪਾ ਕਰ ਦੇਣੀ ਆ ਸੋ ਕਾਊਂਟ ਕਰਦਾ ਮੈਨੂੰ ਲੱਗਦਾ ਜਿਹੜਾ ਮੈਂ ਪਰਸਨਲ ਐਕਸਪੀਰੀਅੰਸ ਦੱਸ ਸਕਦਾ ਕਾਊਂਟ ਕੀ ਕਰਦਾ ਕਾਊਂਟ ਜਿਮ ਚ ਵਰਕਆਊਟ ਕਰਨਾ ਕਾਊਂਟ ਨਹੀਂ ਕਰਦਾ ਡਿਸਪਲਿਨ ਕਾਊਂਟ ਕਰਦਾ ਤੁਸੀਂ ਫੂਡ ਕੀ ਖਾਣੇ ਆ ਉਸ ਹਿਸਾਬ ਨਾਲ ਤੁਹਾਡੀ ਬਾਡੀ ਰਿਫਲੈਕਟ ਕਰੂਗੀ ਤੋ ਜਦੋਂ ਤੁਸੀਂ ਲੋਕਾਂ ਨਾਲ ਵਿਚਰਦੇ ਆ ਜਦੋਂ ਤੁਸੀਂ ਵਿਹਾਰ ਕਰ ਰਹੇ ਹੋ ਲੋਕਾਂ ਨਾਲ ਕੋਈ ਚਲਾਕੀ ਕਰ ਰਹੇ ਆ ਜੇ ਬੰਦੇ ਨੂੰ ਲੱਗਦਾ ਮੈਂ ਇੱਥੇ ਆਇਆ ਕਰ ਗਿਆ ਆ ਹੋ ਗਿਆ ਇਹਨੂੰ ਪਤਾ ਨਹੀਂ ਲੱਗਾ ਉਹ ਸਾਰੀਆਂ ਚੀਜ਼ਾਂ ਨੇ ਤੁਹਾਨੂੰ ਉਦੋਂ ਤੱਕ ਪਛਾਣੀ ਛੱਡਣਾ ਤੁਸੀਂ ਜਿੰਨੀ ਮਰਜ਼ੀ ਟਰਾਈ ਕਰ ਲਓ ਬਹਿਣ ਦੀ ਚੌਂਕੜਾ ਉਦੋਂ ਹੀ ਵੱਜਣਾ ਜਦੋਂ ਸਾਰੀਆਂ ਚੀਜ਼ਾਂ ਕਲੀਅਰ ਹੋ ਗਈਆਂ ਫਿਰ ਮਾਰਾ ਨੇ ਕਦੇ ਵੀ ਕਿਰਪਾ ਕਰ ਦੇਣੀ ਫਿਰ ਤਾਂ ਸਕਿੰਟ ਲੱਗਦੇ ਮਾਰਾ ਇਹ ਕਹਿੰਦੇ ਹਾਂਜੀ ਬਾਈ ਬਾਈ ਤੇ ਤੁਸੀਂ ਜੋ ਦੇਖਦੇ ਆ ਸਾਹਮਣੇ ਤੁਹਾਨੂੰ ਕਾਦੇ ਦਰਸ਼ਨ ਹੋ ਰਹੇ ਆ ਆਡੀਅנס ਚ ਕੀ ਦੇਖ ਰਿਹਾ ਤੁਹਾਨੂੰ ਇੱਕ ਤਾਂ ਬੱਚਿਆਂ ਚ ਚਾਹ ਬਹੁਤ ਇੱਥੇ ਆਉਂਦਾ ਹਨਾ ਸਾਰੇ ਲਈ ਇੱਕ ਬਹੁਤ ਹੀ ਵੱਡਾ ਡੇ ਹੈ ਹਨਾ ਤੁਹਾਨੂੰ ਕੀ ਦਿਖ ਰਿਹਾ ਉੱਥੇ ਤੁਹਾਡੇ ਲਈ ਕੀ ਦਰਸ਼ਨ ਹੋ ਉਹ ਤੁਹਾਨੂੰ ਦਰਸ਼ਨ ਕਰਨਾ ਹੈ ਤੁਸੀਂ ਕੀ ਉੱਥੇ ਦਰਸ਼ਨ ਕਰ ਰਹੇ ਹੋ ਮਤਲਬ ਪਰਮਾਤਮਾ ਦੇ ਨਾਲ ਉਹਨੂੰ ਲਿੰਕ ਕਰਕੇ ਆਕਾਰ ਤਾਂ ਮੇਰੇ ਲਈ ਕੋਈ ਮਾਇਨੇ ਨਹੀਂ ਰੱਖਦਾ ਨਾ ਰੂਪ ਨਾ ਰੇਖ ਨਾ ਰੰਗ ਕੇ ਚਿੱਤ੍ਰ ਹੈ ਗੁਣ ਤੇ ਪ੍ਰਭ ਪਿੰਨ ਤਿਸੇ ਬੁਝਾਇ ਨਾਨਕਾ ਜਿਸ ਹੋਵੇ ਸੁਪ੍ਰਸੰਗ ਰੂਪ ਰੇਖ ਤੇ ਰੰਗ ਤੋਂ ਤਾਂ ਬਾਹਰ ਹੈ ਉਹ ਇਨਾ ਤੋਂ ਬਾਹਰ ਹੀ ਦੇਖਣ ਦੀ ਕੋਸ਼ਿਸ਼ ਕਰਦਾ ਮੈਂ ਨਾ ਮੇਰੇ ਲਈ ਕੋਈ ਰੂਪ ਹੈ ਨਾ ਰੇਖ ਹੈ ਨਾ ਕੋਈ ਰੰਗ ਹੈ ਜਿਹੜੀ ਵੀ ਕੋਈ ਕਮਿਊਨਿਟੀ ਦਾ ਬੰਦਾ ਆਇਆ ਸਾਰਿਆਂ ਨੂੰ ਸਵਾਗਤ ਉਹੀ ਹੈ ਕਮਿਊਨਿਟੀਆਂ ਤਾਂ ਚਲੋ ਗਾਹਾਂ ਬਣ ਗਈਆਂ ਚਲੋ ਕਮਿਊਨਿਟੀ ਸੈਂਟਰਸ ਬਣ ਗਏ ਗਾਹਾਂ ਤੋਂ ਗਾਹ ਪਰ ਹੈ ਤਾਂ ਉਹ ਆਪੀ